ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ ਉਹਦੀ ਮਿਹਨਤ ਰੰਗ ਲਿਆਈ ਆ ਕਿ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਾਬਾ ਜਗਦਾ ਸਿੰਘ ਜੀ ਦੀ ਤਰਨਾਦਰ ਤਰਨਾਦਰ ਵਾਲਿਆਂ ਦੀ ਉਹਨਾਂ ਦੀਆਂ ਦਾਸਾਂ صدਕਾ ਬੇਟੀ ਇੱਥੇ ਤੱਕ ਪਹੁੰਚੀ ਮੋਦੀ ਗਏ ਸ ਤੇ ਉਹਨਾਂ ਦੀ ਕਿਰਪਾ ਮਾਹਕੋਸ਼ ਬਾਕੀ ਇਹਦਾ ਸਕੂਲ ਦਾ ਸਟਾਫ ਹੀ ਬਹੁਤ ਮਿਹਨਤੀ ਸੀ ਉਹ ਡੋਲੀ ਮੈਡਮ ਗੁਰਦੀਸ਼ ਮੈਡਮ ਅਮਨਦੀਪ ਮੈਡਮ ਉਹ ਬੜੇ ਇਹਦੇ ਤੋਂ ਇਮਪ੍ਰੈਸ਼ਨ ਦੇ ਸੀ ਤੇ ਬੜੀ ਇੰਟੈਲੀਜੈਂਟ ਐ ਐਡਮਿਸ਼ਨ ਹੋਲਡਰ ਬੱਚਾ ਸਾਡਾ ਜਦੋਂ ਉਹਨੂੰ ਜੰਪ ਕਰਾਇਆ ਉਹ ਦੋਵੇਂ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਰ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ ਤੁਸੀਂ ਡਿਪਲੀਮਾ ਡਾਊਨ ਕਰ ਦੇਣੀ ਆ ਮੈਂ ਕਹਿੰਦੀ ਜ਼ਿੰਮੇਵਾਰੀ ਮੇਰੀ ਆ ਮੈਂ ਮਿਹਨਤ ਕਰਾਂਗੀ ਕਿ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ ਤੇ ਬਾਕੀ ਪੰਜ ਗ੍ਰੇਡ ਸਕੂਲ ਦਾ ਗੁਰਹਰਾਈ ਇੰਟੈਲੀਜੈਂਟ ਰਿ ਹੈ ਸਕੂਲ ਅਕੈਡਮੀ ਜਿਹੜੀ ਆ ਉਹਦਾ ਵੀ ਬਹੁਤ ਯੋਗਦਾਨ ਇਹਦੀ ਮਿਹਨਤ ਰੰਗ ਲਿਓਂ ਚ ਬਿਲਕੁਲ ਜੀ ਤੇ ਚਲੋ ਦਾਕੇ ਦਾ ਮਾਣ ਕੀਤਾ ਪਿੰਦਾ ਮਾਣ ਪੰਜਾਬ ਦਾ ਮਾਣ ਹੋਇਆ ਵਾ ਬਹੁਤ ਖੁਸ਼ੀ ਦੀ ਗੱਲ ਮੇਰੀ ਧੀ ਨੇ ਇੱਡੇ ਤੱਕ ਦੇ ਹੌਲਦੇ ਤੋਂ ਉਹਦਾ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜਦੋਂ ਉਹ ਦਿੱਲੀ ਪਹੁੰਚੀ ਪੱਗਾਂ ਚ ਕੋਲੇ ਬੜੇ ਆ ਤੇ ਉੱਥੋਂ ਮੁੜ ਕੇ ਬਾਅਦ ਚ ਬੇਰਨ ਕਾਜ਼ਨ ਦੇ ਲਈ 2 ਸਾਲ ਉਹਨੂੰ ਬਾਅਦਾਂ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੀ ਤੇ ਪਹਿਲੋਂ ਬੇਟੀ ਗਈ ਬਾਅਦ ਚ ਬੇਟਾ ਗਿਆ ਆਪਣੇ ਕਾਸ਼ਦੀਪ ਸਿੰਘ ਇਹ ਆਪਣੇ ਥੋੜਾ ਲੇਟ ਗਿਆ 6 ਮਹੀਨੇ ਤੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ 에어ਪੋਰਟ ਤੋਂ ਜਿਆਦਾ ਜਾ ਰਹੇ ਸਾਡੀ ਧੀ ਤੇ ਉਥੋਂ ਮੁੜ ਕੇ ਬਾਅਦ ਚ ਜਲਦੀ ਉਥੋਂ ਬੜੇ ਪੁਰਸ਼ੀ ਗਿੰਦੇ ਨੂੰ ਜਾਣਾ ਹੋਣਾ ਮੈਂ ਚਲ ਵਧੀਆ ਪੋਸਟ ਲਾਈ ਕੀਤੀ ਤੇ ਬਹੁਤ ਵਧੀਆ ਅੱਜ ਉਹਦੇ ਮਿਲ ਸਕਤੇ ਅਹੀਂ ਤੇ ਅੱਜ ਬੜੇ ਖੁਸ਼ੀ ਹਾਲਾ ਸਾਰਾ ਹੰਦਾ ਪਰਿਵਾਰ ਬੈਠਾ ਵਾ ਦਾ ਬਹੁਤ ਧੰਨਵਾਦ ਆ ਆਪਣੇ ਆਪਣੇ ਦੇਸ਼ ਤੇ ਗਏ ਜੀ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਮਹੀਨਾ ਪਹਿਲਾਂ ਉਹ ਗਈ ਸੀ ਆਈ ਥਿੰਕ ਦਸੰਬਰ 15 2015 ਵਿੱਚ ਤੇ ਉਦੋਂ ਬਾਅਦ 2 ਮਹੀਨੇ ਬਾਅਦ ਮੈਂ ਚ ਲੈ ਗਿਆ ਸੀ ਫਰਵਰੀ 16 ਵਿੱਚ ਤੇ ਬਾਈ ਇਕੱਠੇ-ਇਕੱਠੇ ਗਏ ਸੀਗੇ ਆਪਾਂ ਦੋਨੋਂ ਮੈਂ ਗਿਆ ਸੀਗਾ ਵੈਨੀਪੈਗ ਤੇ ਉਹ ਗਈ ਸੀ ਸਰੀ ਸਦਾਈ ਉਥੇ ਗ੍ਰੈਂਡਪੈਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ ਸਾਹਿਬ ਦਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ ਜਾ ਕੇ ਵਸ ਗਏ ਸੀ ਤੇ ਉੱਤ ਬਾਅਦ ਫਿਰ ਛੋਟੀ ਭੈਣ ਉਹ ਸਦਾ ਉੱਥਾਂ ਕੋ ਚਲੀ ਗਈ ਤੇ ਮੈਂ ਵੈਨੀਪੈਗ ਚਲਾ ਗਿਆ ਮੈਂ ਵੈਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰਓ ਕੇ ਤੇ ਮੈਂ ਫਿਰ ਸਦਾ ਭੈਣ ਕੋ ਚਲਾ ਗਿਆ ਉੱਥੇ ਮੈਂ ਤੇ ਦੋਨੋਂ ਗਜ਼ਲਦੀਪ ਦੋਨੋਂ ਕੱਟੇ ਰਹਿਨੇ ਉੱਤੇ ਜੀ ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਐਟੈਂਪਟੋਂ ਦੀ ਤੇ ਪ੍ਰਤੀਯੋਗ ਦੀ ਇੱਕ ਵਾਰੀ ਜੀ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ ਕਰੈਕਸ਼ਨ ਆਫੀਸਰ ਵੱਜ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋ ਰਿਹਾ ਜੀ ਸੀ ਉਸ ਤੋਂ ਬਾਅਦ ਫਿਰ ਅ ਤਦ ਬਾਅਦ ਫਿਰ ਆਰਸੀਐਪੀ ਦਾ ਟਰਾਈ ਕੀਤਾ ਉਹ ਉਹਦੇ ਵਿੱਚ ਮਿਹਨਤ ਕੀਤੀ ਅਨੇ ਤੇ ਆਪਣੀ 6 ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆਇਆ ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ ਨਾਲੇ ਟੈਸਟ ਕਾਫੀ ਨੇ ਉੱਤੇ ਨਾਲੇ ਸਿਰੇ ਸਵਕਤੇ ਮਿਲ ਗਏ ਜਦ ਦਾ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਤੇ ਜਬ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਉੱਤੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਆਰਸੀਐਮਪੀ ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਹੈ ਤੇ ਕਾਫੀ ਮਿਹਨਤ ਕਰਨੀ ਪੈਂਦੀ ਆ ਇਕੋ ਨਾਲੇ ਸਕੇਜੂਲ ਦਿੱਤਾ ਹੁੰਦਾ ਕਿ 5 ਵਜੇ ਤੀਸ ਵੇਰੇ ਉੱਠਣਾ 5 ਵਜੇ ਉੱਠਣਾ ਤੇ ਤੇ 10 ਵਜੇ ਤੀਸ ਸੌਣਾ ਰਾਤ ਦੇ 10 ਵਜੇ ਇਹ ਪੂਰਾ ਸਕੇਜੂਲ ਹੁੰਦਾ ਜੇ ਲੇਟ ਹੋ ਗਏ ਤੇ ਤੁਹਾਨੂੰ ਪਨਿਸ਼ ਕਰਨਾ ਹੁੰਦਾ ਨੇ ਐਕਸਰਸਾਈਜ਼ ਦੇਣੀ ਆ ਨਾਲੋਂ ਕੋਈ ਕਰੋ ਆ ਜਾ ਕੇ ਦੌੜ ਲਾ ਕੇ ਆਓ 2 ਕਿਲੋਮੀਟਰ ਦੌੜ ਲਾਓ ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਇਦਾਂ ਦੀ ਐਕਸਰਸਾਈਜ਼ ਕਰਨੀ ਆ ਅਜੀ ਕਾਫੀ ਡਾਫਾ ਉੱਤੇ ਨਾਲੇ ਉਹ ਵੀ 12 ਘੰਟੇ ਦੀ ਸ਼ਿਫਟ ਹੁੰਦੀ ਹੈ ਉਹਨਾਂ ਦੀ 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪਿਆ ਜਾਂਦਾ ਜਦੋਂ ਕਿਤੇ ਕੋਈ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋਡ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕੈਂਪ ਅਮਰਜੈਂਸੀ ਵਿੱਚ ਕਹਿੰਦੇ ਆ ਕਿ ਆਓ ਤੁਹਾਨੂੰ ਲੋਡ ਪਾਓ ਹੋਰ ਤੇ 12-12 ਘੰਟੇ ਦੀ ਹੁੰਦੀ ਆ ਉੱਥੇ ਵੀ ਤੇ ਇਦਾਂ ਹੁੰਦਾ ਕਿ 2-3 ਦਿਨ ਦਿਨੇ ਹੁੰਦੀ ਆ ਫਿਰ 2-3 ਦਿਨ ਰਾਤ ਹੁੰਦੀ ਆ 4-4 ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ ਨਹੀਂ ਜੀ ਬਿਲਕੁਲ ਉੱਥੇ ਪਰਲ ਹੋਣੀ ਬਚਦੀ ਉਧਾਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ ਹਰੇਕ ਪੁਲਿਸ ਤੋਂ ਉਹਨਾਂ ਦਾਵਾ ਕਿ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉੱਤੇ ਫਰਲੋ ਨਹੀਂ ਬਚ ਸਕਦੀ ਕੁਝ ਵੀ ਇਦਾਂ ਨਾ ਉੱਤੇ ਦੇ ਲਈ ਕੁਝ ਵੀ ਨਹੀਂ ਹੋ ਸਕਦਾ